ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਇੱਕ ਪੋਸ਼ ਇਲਾਕੇ ਦੇ ਵਿੱਚ ਇੱਕ ਭੇਦ ਭਰੇ ਹਾਲਾਤਾਂ ਦੇ ਵਿੱਚ ਇੱਕ ਜੁੱਤੀਆਂ ਦੇ ਕਾਰੋਬਾਰੀ ਦੀ ਦੁਕਾਨ ਦੇ ਅੰਦਰ ਹੀ ਲਾਸ਼ ਮਿਲੀ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਆਪਣੀ ਦੁਕਾਨ ਦੇ ਅੰਦਰ ਹੀ ਕਾਰੋਬਾਰ ਕਰਦਾ ਸੀ ਔਰ ਰਾਤ ਦੇ ਵੇਲੇ ਆਪਣੀ ਦੁਕਾਨ ਦੇ ਅੰਦਰ ਹੀ ਸੋ ਜਾਂਦਾ ਸੀ, ਤਾਂ ਬੀਤੀ ਰਾਤ ਕਿਸੇ ਦੇ ਵੱਲੋਂ ਇਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਮੌਕੇ ਦੇ ਉੱਤੇ police ਪ੍ਰਸ਼ਾਸਨ ਵੀ ਪਹੁੰਚਿਆ, police ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਤਾਂ ਉੱਥੇ ਮੌਜੂਦ ਇਲਾਕਾ ਵਾਸੀਆਂ ਦੇ ਵੱਲੋਂ ਦੱਸਿਆ ਗਿਆ ਕਿ ਨਿਹਾਇਤ ਹੀ ਸ਼ਰੀਫ ਇਨਸਾਨ ਸੀ ਇਹ, ਇਸ ਦਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ, ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਪਰ ਫਿਰ ਵੀ ਇਸ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਸ਼ਖਸ ਦੀ ਪਹਿਚਾਣ ਯਸ਼ਪਾਲ ਨਾਮ ਤੋਂ ਹੋਈ ਹੈ, ਜਿਸ ਦੀ ਉਮਰ ਕਰੀਬ ਪਚਵੰਜਾ ਤੋਂ ਸੱਠ ਸਾਲ ਦੱਸੀ ਜਾ ਰਹੀ ਹੈ, ਜੋ ਕਿ ਪਿਛਲੇ ਕਈ ਸਾਲਾਂ ਤੋਂ ਇਸੇ ਦੁਕਾਨ ਦੇ ਅੰਦਰ ਆਪਣਾ ਕਾਰੋਬਾਰ ਕਰਦਾ ਸੀ ਔਰ ਇੱਥੇ ਹੀ ਰਹਿੰਦਾ ਸੀ। ਜਸਪਾਲ ਦੇ ਦੋ ਬੱਚੇ ਦੱਸੇ ਜਾ ਰਹੇ ਨੇ, ਇੱਕ ਬੇਟਾ ਔਰ ਬੇਟੀ, ਜੋ ਕਿ ਬਾਹਰ ਰਹਿੰਦੇ ਸੀ ਔਰ ਯਸ਼ਪਾਲ ਇਸੇ ਦੁਕਾਨ ਦੇ ਵਿੱਚ ਆਪਣਾ ਕਾਰੋਬਾਰ ਕਰਦਾ ਸੀ ਔਰ ਕਾਰੋਬਾਰ ਕਰਨ ਤੋਂ ਬਾਅਦ ਦੁਕਾਨ ਦੇ ਅੰਦਰ ਹੀ ਰਾਤ ਨੂੰ ਸੋ ਜਾਂਦਾ ਸੀ। ਤਾਂ ਬੀਤੀ ਰਾਤ ਕਿਸੇ ਦੇ ਵੱਲੋਂ ਯਸ਼ਪਾਲ ਦਾ ਦੁਕਾਨ ਦੇ ਅੰਦਰ ਹੀ ਦਾਖਲ ਹੋ ਕੇ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਮੌਜੂਦ ਲੋਕਾਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਹੱਥ ਪੈਰ ਬੰਨੇ ਹੋਏ ਸੀ ਔਰ ਇਸ ਦਾ ਗਲਾ ਦੱਬ ਕੇ ਇਸ ਦਾ ਕਤਲ ਕੀਤਾ ਗਿਆ। ਫਿਲਹਾਲ police ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ। ਤਾਂ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ, ਲੋਕ ਡਰੇ ਹੋਏ ਨੇ। ਤਾਂ ਉੱਥੇ ਹੀ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਇਹ ਕਿਸੇ ਨਸ਼ੇੜੀ ਦਾ ਕੰਮ ਹੋ ਸਕਦਾ ਹੈ, ਜੋ ਕਿ ਰਾਤ ਨੂੰ ਆਇਆ ਔਰ ਇਸ ਨੂੰ ਕੱਲਾ ਵੇਖ ਕੇ, ਦੁਕਾਨ ਦੇ ਅੰਦਰ ਵੇਖ ਕੇ ਇਸ ਦਾ ਕਤਲ ਕਰ ਦਿੱਤਾ ਗਿਆ। ਤਾਂ ਲੋਕਾਂ ਦੇ ਵੱਲੋਂ police ਦੇ ਲਾਅ ਐਂਡ ਆਰਡਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਸ਼ੇੜੀ ਸ਼ਰੇਆਮ ਇਸ ਇਲਾਕੇ ਦੇ ਵਿੱਚ ਘੁੰਮਦੇ ਨੇ ਔਰ ਉਹਨਾਂ ਦੇ ਵੱਲੋਂ ਹੀ ਲੱਗਦਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ police ਦੇ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਜਲਦੀ ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਜਾਵੇਗਾ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਵੇਖ ਸਕਦੇ ਹੋ ਮੌਕੇ ਦੇ ਉੱਤੇ police ਪ੍ਰਸ਼ਾਸਨ ਦੇ ਵੱਲੋਂ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਤਾਂ police ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਵੇਗਾ ਕਿ ਕਿਸ ਕਾਰਨ ਇਸ ਸ਼ਖਸ ਦਾ ਕਤਲ ਕੀਤਾ ਗਿਆ, ਕਿੰਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉੱਥੇ ਇਲਾਕਾ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ, ਪਰ ਫਿਰ ਵੀ ਇਸ ਸ਼ਖਸ ਦਾ ਇੰਨੀ ਬੁਰੀ ਤਰੀਕੇ ਦੇ ਨਾਲ ਕਤਲ ਕੀਤਾ ਗਿਆ ਕਿ ਜਿਸ ਨੂੰ ਵੇਖ ਕੇ ਪੂਰੇ ਇਲਾਕੇ ਦੇ ਹੋਸ਼ ਉੱਡ ਗਏ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਨਾਲ ਦੇ ਨਾਲ ਦੱਸ ਦਈਏ ਕਿ ਭਰੇ ਬਾਜ਼ਾਰ ਦੇ ਵਿੱਚ ਇੱਕ ਦੁਕਾਨਦਾਰ ਦਾ ਉਸ ਦੀ ਦੁਕਾਨ ਦੇ ਅੰਦਰ ਹੀ ਦਾਖਲ ਹੋ ਕੇ ਉਸ ਦਾ ਕਤਲ ਕਰ ਦੇਣਾ police ਦੇ ਸੁਰੱਖਿਆ ਪ੍ਰਬੰਧਾਂ ਦੇ ਉੱਤੇ ਸਵਾਲ ਖੜੇ ਕਰਦਾ ਹੈ। ਫਿਲਹਾਲ police ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਔਰ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਰ ਐਂਗਲ ਤੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜਲਦੀ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕੀ ਅੰਕਲ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਨਿਲ ਕੁਮਾਰ।
ਤੇ ਕਿਹੜਾ ਬਾਜ਼ਾਰ ਹੈਗਾ ਸਰ ਇਹ?
ਇਹ ਕਟਰਾ ਪਰਜਾ।
ਤੇ ਕੀ ਗੱਲਬਾਤ ਕੀ ਹੋਈ ਦੁਕਾਨਦਾਰ ਦੇ ਨਾਲ?
ਇਹਦੇ ਨਾਲ ਕੁਝ ਪਤਾ ਨਹੀਂ ਜੀ, ਰਾਤ ਨੂੰ ਆਪਣੇ ਆਪ ਹੀ ਅ, ਕੋਈ ਮਾਰ ਗਿਆ ਹੈ ਜਾਂ ਕੀ ਹੋਇਆ। ਇਹਦੇ ਸਵੇਰੇ ਦੇਖਿਆ ਤੇ ਪਤਾ ਲੱਗਾ ਕੀ ਇਹ ਹੋਇਆ, ਕਿਉਂਕਿ ਅਪਾਹਜ ਆਦਮੀ ਵਿਚਾਰਾ, ਸਰੀਰੋਂ ਸਰੀਰੋਂ ਚੱਲਦਾ ਨਹੀਂ ਸੀ ਇਹਦਾ, ਬਸ ਇਸੇ ਕਰਕੇ।
ਇਹ ਦੁਕਾਨ ਤੇ ਹੀ ਰਹਿੰਦਾ ਸੀ?
ਇੱਥੇ ਰਹਿੰਦਾ ਸੀ। ਇਹ ਬਿਲਡਿੰਗ ਇਹਦੀ ਆਪਣੀ ਹੈ।
ਅੱਛਾ, ਬਿਲਡਿੰਗ ਆਪਣੀ, ਇੱਥੇ ਦੁਕਾਨ ਤੇ ਰਹਿੰਦਾ।
ਇੱਥੇ ਰਹਿੰਦਾ।
ਪਰਿਵਾਰ ਕੀ ਇੱਥੇ ਸੀ ਰਹਿੰਦਾ ਸੀ ਨਾਲ?
ਨਹੀਂ, ਪਰਿਵਾਰ ਨਹੀਂ।
ਠੀਕ ਹੈ।
ਕੀ ਲੱਗਦਾ ਕੀ ਹੈ, ਜਿਸ ਤਰ੍ਹਾਂ ਇੱਕ ਦੁਕਾਨ ਦੇ ਅੰਦਰ ਵੜ ਕੇ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਗਈ ਹੈ?
ਇਹ ਕਹਿੰਦੇ ਨਸ਼ੇੜੀ ਦਾ ਕੰਮ ਹੈ ਜੀ, ਕੋਈ ਨਸ਼ੇ ਪੱਤੇ ਕਰਨ ਵਾਲਾ ਆਇਆ।
ਹਾਂਜੀ।
ਲੁੱਟਣ ਦੇ ਮਕਸਦ ਨਾਲ ਹੀ ਆਇਆ।
ਲਾਅ ਐਂਡ ਆਰਡਰ ਦਾ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੈਗਾ ਸ਼ਹਿਰ ਦਾ। ਨਸ਼ੇੜੀ ਸਰੇਆਮ ਰਾਤਾਂ ਨੂੰ ਘੁੰਮਦੇ ਆ ਇੱਥੇ, ਜਿੰਨੇ ਮਰਜ਼ੀ ਤੁਸੀਂ ਕੈਮਰੇ ਚੈੱਕ ਕਰ ਲਓ, ਜੋ ਮਰਜ਼ੀ ਕਰ ਲਓ, ਕੁਝ ਨਹੀਂ ਪਤਾ ਲੱਗਦਾ। ਕੈਮਰੇ 'ਚ ਪਤਾ ਲੱਗ ਵੀ ਜਾਏਗਾ ਤੇ ਕਿੱਥੋਂ ਫੜ ਲਓਗੇ?
ਨਸ਼ਾ ਪੱਤਾ ਕਰਦਾ ਸੀ ਬੰਦਾ?
ਨਾ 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 ਨਾ, ਇੱਕ ਪੈਸੇ ਦਾ ਨਸ਼ਾ ਪਤਾ।
ਨਾ ਨਾ, ਇੱਕ ਪੈਸੇ ਦਾ ਨਹੀਂ।
ਕਿੰਨੇ ਸਾਲਾਂ ਤੋਂ ਇੱਥੇ ਹੈਗਾ ਇਹ?
ਸ਼ੁਰੂ ਤੋਂ ਹੀ, ਜਦੋਂ ਦਾ ਜੰਮਿਆ।
ਇਹ ਜਿਉਂ ਜੰਮਿਆ ਇੱਥੇ ਹੀ ਹੈ।
ਠੀਕ ਹੈ।
ਹਾਂ,
ਤੇ ਕੀ ਲੱਗਦਾ, ਕਾਰਨ ਕੀ ਲੱਗਦਾ ਕੋਈ?
ਕਾਰਨ ਕੁਝ ਨਹੀਂ ਕਹਿ ਸਕਦੇ ਜੀ।
ਠੀਕ ਹੈ, ਹੁਣ ਮੌਕੇ ਤੇ ਤਾਂ police ਆਈ ਹੋਈ।
ਹਾਂ, police ਆਈ ਹੈ, ਬਾਕੀ ਦੇਖ ਰਹੇ ਕੀ ਕਰਨਾ ਉਹਨਾਂ ਨੇ।
ਠੀਕ।
ਅੱਜ ਦਿਨੇ ਇੱਕ ਰਿਪੋਰਟ ਇੰਸੀਡੈਂਟ ਹੋਇਆ ਸਾਨੂੰ ਵੀ ਹਾਥੀ ਗੇਟ ਡੀਏਵੀ ਸਕੂਲ ਆ ਜਿਹੜਾ, ਉਹਦੇ ਥੋੜ੍ਹੇ ਅੱਗੇ ਇੱਕ ਚੱਪਲਾਂ ਦੀ ਦੁਕਾਨ ਹੈ, ਜਿੱਥੇ ਜਸਪਾਲ ਨਾਂ ਦਾ ਵਿਅਕਤੀ ਜਿਹੜਾ ਉਹ ਚੱਪਲਾਂ ਵੇਚਦਾ ਸੀਗਾ ਅਤੇ ਰਾਤ ਉਹਦੀ ਇੱਥੇ ਸਾਨੂੰ ਇੰਸੀਡੈਂਟ ਮਿਲਿਆ, ਇਨਫੋਰਮੇਸ਼ਨ ਮਿਲੀ ਹੈ ਵੀ ਉਹਦੀ ਡੈੱਡ ਬੋਡੀ ਪਈ ਹੈ। ਜੋ ਆ ਕੇ ਦੇਖਿਆ ਹੈ ਅਤੇ ਪ੍ਰੀਲਿਮਿਨਰੀ ਇਨਕੁਆਇਰੀ ਅਸੀਂ ਸ਼ੁਰੂ ਕਰ ਦਿੱਤੀ ਹੈ ਅਤੇ ਜੋ ਵੀ ਅੱਗੇ ਹਾਲਾਤ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕੀ ਕਾਰਨ ਕੀ ਹੈ?
ਦੇਖੋ, ਅਜੇ ਤਾਂ ਇਨੀਸ਼ੀਅਲ ਸਟੇਜ ਆ, ਅਜੇ ਕਾਰਨ ਕੋਈ ਦੱਸਿਆ ਨਹੀਂ ਜਾ ਸਕਦਾ ਅਤੇ ਜਿਉਂ ਜਿਉਂ ਇਨਵੈਸਟੀਗੇਸ਼ਨ ਸਾਡੀ ਅੱਗੇ ਚੱਲੂਗੀ, ਸਾਨੂੰ ਕਲੂ ਮਿਲਣਗੇ, ਅਸੀਂ ਟੈਕਨੀਕਲੀ, ਫਿਜ਼ੀਕਲੀ ਹਰ ਤਰ੍ਹਾਂ ਦੇ ਸਬੂਤ ਇਕੱਠੇ ਕਰਾਂਗੇ। ਉਸ ਤੋਂ ਬਾਅਦ ਜਿਹੜੀ ਉਹ ਕਾਰਨ ਸਪਸ਼ਟ ਹੋ ਜਾਣਗੇ।
ਸਰ, ਕਿੰਨੇ ਕੇ ਬੰਦਿਆਂ ਵੱਲੋਂ ਇਹ ਕੀਤਾ ਗਿਆ? ਕਹਿੰਦੇ ਉਹਦੇ ਹੱਥ ਪੈਰ ਬੰਨ੍ਹ ਕੇ ਗਲਾ ਘੋਟਿਆ ਗਿਆ ਸੀ।
ਦੇਖੋ, ਡੈੱਡ ਬੋਡੀ ਦੇਖ ਕੇ ਲੱਗ ਤਾਂ ਇੱਦਾਂ ਹੀ ਰਿਹਾ, ਬਾਕੀ ਇਹ ਜਿੰਨੀ ਦੇਰ ਸਾਨੂੰ ਕੋਈ ਕਲੂ ਮਿਲ ਨਹੀਂ ਜਾਂਦਾ, ਉਨੀ ਦੇਰ ਕਹਿਣਾ ਮੁਸ਼ਕਿਲ ਹੈ ਵੀ ਕਿੰਨੇ ਜਣਿਆਂ ਨੇ ਆ ਕੇ ਕੋਈ ਕਾਰਾ ਕੀਤਾ।
ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ?
ਬਿਲਕੁਲ ਜੀ, ਬਿਲਕੁਲ, ਸੀਸੀਟੀਵੀ ਕੈਮਰੇ ਪਤੇ ਨਹੀਂ, ਹਾਲੇ ਅਸੀਂ ਇਨੀਸ਼ੀਅਲ ਸਟੇਜ ਹੈ ਨਾ, ਤੁਹਾਨੂੰ ਦੱਸਿਆ, ਅਜੇ ਚੈੱਕ ਕਰ ਰਹੇ ਹਾਂ।
ਉਹਦੇ 'ਚ ਕੁਛ ਆਇਆ?
ਚੈੱਕ ਕਰਨ ਤੋਂ ਬਾਅਦ ਜੋ ਵੀ ਆਊਗਾ, ਤੁਹਾਨੂੰ ਦੱਸਿਆ ਜਾਊਗਾ। ਹਾਂ, ਇਹ ਇਕੱਲਾ ਹੀ ਇੱਥੇ ਦੁਕਾਨ ਦੇ ਅੰਦਰ ਹੀ ਰਹਿੰਦਾ ਜੀ, ਦੁਕਾਨ ਦੇ ਅੰਦਰ ਹੀ। ਵੈਸੇ ਵੀ ਇਹ ਚੱਲ ਫਿਰਨ ਤੋਂ ਥੋੜ੍ਹਾ ਪਤਾ ਲੱਗਾ ਵੀ ਅਸਮਰਥ ਸੀਗਾ, ਵੀ ਚੱਲ ਫਿਰ ਨਹੀਂ ਸੀ ਸਕਦਾ ਅਤੇ ਦੁਕਾਨ ਦੇ ਅੰਦਰ ਹੀ ਰਹਿੰਦਾ ਸੀ ਅਤੇ ਇੱਥੇ ਹੀ ਜੁੱਤੀਆਂ ਸੇਲ ਕਰਦਾ ਸੀ।
ਕਿੰਨੀ ਉਮਰ ਹੈਗੀ ਸਰ ਬੰਦੇ ਦੀ?
ਇਹਦੀ ਇਕਵੰਜਾ ਸਾਲ ਜਿਹੜੀ ਆ ਉਮਰ ਦੱਸੀ ਗਈ ਹੈ ਇਹਦੇ ਪਰਿਵਾਰ ਵੱਲੋਂ। ਹਾਂ, ਇਹਦੇ ਪਰਿਵਾਰ ਹੈਗਾ, ਇਹਦਾ ਬੇਟਾ ਬੇਟੀ ਹੈ, ਮਦਰ ਵੀ ਹੈਗੀ, ਉਹ ਇਸਲਾਮਾਬਾਦ ਏਰੀਏ 'ਚ ਰਹਿੰਦੇ ਨੇ।